ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਸਾਹਿਬ ਦੀ ਹੋ ਰਹੀ ਬੇਅਦਬੀ, ਗੁਰੂ ਪਾਤਸ਼ਾਹ ਦੇ ਨਾ ਪ੍ਰਕਾਸ਼, ਵੇਖੋ ਕੀ ਹਾਲਾਤ ਬਣਾਇਆ, ਲੌਕ ਕਰ ਦਿੱਤਾ ਸੀ। ਵਾਹਿਗੁਰੂ। ਨਹੀਂ, ਨਹੀਂ, ਨਹੀਂ ਜੀ।
ਮੈਂ ਕਿਹਾ ਅਸੀਂ ਲੈ ਆਵਾਂਗੇ ਚੁੱਕ ਕੇ ਸਰਪੰਚ ਸਾਹਿਬ, ਤੁਹਾਡੀ ਕਿਰਪਾ ਭਰਾਵਾਂ ਛੱਡ ਦੇ।
ਨਹੀਂ, ਨਹੀਂ, ਹਾਂਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਹੈਗਾ ਜੀ
ਆਜੋ, ਆਜੋ।
ਕਸੇਲ, ਭਾਈ ਸੂਬਾ ਸਿੰਘ ਰਾਮਪੁਰਾਣੀ ਸਤਿਕਾਰ ਕਮੇਟੀ ਤੋਂ ਸੇਵਾਦਾਰ ਨੇ, ਸਾਡੇ ਨਾਲ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ। ਇਹਨਾਂ ਦਾ ਮੈਨੂੰ ਫੋਨ ਆਇਆ ਸੀ ਵੀ ਇੱਥੇ ਕਸੇਲ ਪਿੰਡ ਗੁਰੂ ਘਰ ਹੈ ਜਿਹੜਾ ਕਿ ਲੰਮੇ ਸਮੇਂ ਤੋਂ ਬੰਦ ਆ, ਜਿੰਦਾ ਵੱਜਾ ਹੋਇਆ। ਜਿਹੜਾ ਬਾਬਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਇੱਥੇ ਸੇਵਾ ਕਰਦਾ, ਸੇਵਾਦਾਰ ਐ ਜੇ, ਉਹਦੇ ਵੱਲੋਂ ਇੱਥੇ ਆਇਆ ਹੀ ਨਹੀਂ ਜਾਂਦਾ, ਆਉਂਦਾ ਹੀ ਨਹੀਂ। ਉਹ ਨਾ ਖੋਲਦਾ, ਨਾ ਨਿਤਨੇਮ ਕਰਦਾ, ਨਾ ਸਵੇਰੇ ਨਾ ਪ੍ਰਕਾਸ਼ ਕਰਦਾ, ਨਾ ਸੰਤੋਖ ਦਾ ਮਹਾਰਾਜ ਨੂੰ, ਨਾ ਹੀ ਗੁਰੂ ਘਰ ਜੀ ਇੱਥੇ ਕੋਈ ਸੰਗਤ ਆਉਂਦੀ ਆ। ਉਹ ਸੰਗਤ ਉਦੋਂ ਦਰਵਾਜ਼ਾ ਨਹੀਂ ਖੋਲਦਾ। ਹੁਣ ਚਾਬੀ ਜਿਹੜੀ ਆ ਉਹ ਜਿਹੜੇ ਪ੍ਰਬੰਧਕ ਨੇ, ਜਿਹੜੇ ਮਾਲਕ ਆਪਣੇ ਆਪ ਨੂੰ ਕਹਿੰਦੇ ਨੇ ਇਸ ਗੁਰੂ ਘਰ ਦਾ ਵੀ ਅਸੀਂ ਜ਼ਮੀਨ ਦਿੱਤੀ ਸੀ, ਅਸੀਂ ਬਣਾਇਆ, ਉਹ ਸਵੇਰ ਦਾ ਇਹਨਾਂ ਨੂੰ ਇਹ ਉਹਨਾਂ ਨੂੰ ਉਡੀਕੀ ਜਾਂਦੇ ਨੇ। ਇਹਨਾਂ ਨੂੰ ਕਹੀਏ ਹੁਣ ਆਉਂਦੇ ਆ, ਹੁਣ ਆਉਂਦੇ ਚਾਬੀ ਲੈ ਕੇ, ਉਹ ਚਾਬੀ ਲੈ ਕੇ ਨਹੀਂ ਆ ਰਹੇ। ਬਾਬਾ ਕਹਿੰਦਾ ਚਾਬੀ ਮੇਰੇ ਕੋਲ ਹੈ ਨਹੀਂ, ਅੱਗੇ ਬਾਬਾ ਪ੍ਰਬੰਧਕ ਆ। ਹੁਣ ਪ੍ਰਸ਼ਾਸਨ ਨੂੰ ਅਸੀਂ ਗਏ ਸੀ ਪ੍ਰਸ਼ਾਸਨ ਕੋਲ, ਪ੍ਰਸ਼ਾਸਨ ਕੋਲ ਤਾਂ ਗਏ ਸੀ ਵੀ ਮੁੜ ਕੇ ਸਾਨੂੰ ਲੋਕ ਕਹਿੰਦੇ ਆ ਵੀ ਇਹ ਜੀ ਧੱਕਾ ਕਰਦੇ ਨੇ, ਡਾਂਗਾਂ ਫੇਰਦੇ ਨੇ, ਕੁੱਟਦੇ ਨੇ, ਐਂ ਕਰਦੇ ਨੇ। ਸੋ ਪ੍ਰਸ਼ਾਸਨ ਦੀ ਹਾਜ਼ਰੀ, ਪਿੰਡ ਦੇ ਮੋਹਤਬਾਰ ਜਿਹੜੇ ਸਰਪੰਚ ਸਾਹਿਬ ਨੇ ਜਾਂ ਹੋਰ ਮੋਹਤਬਾਰ ਨੇ, ਇਹਨਾਂ ਨੂੰ ਵੀ ਬੇਨਤੀ ਕੀਤੀ ਸੀ। ਇਹਨਾਂ ਸਾਰਿਆਂ ਇਹ ਗੱਲ ਦੱਸੀ ਆ, ਈਵਨ ਆਂਢ ਗੁਆਂਢ ਨੇ, ਵੀ ਇਹ ਗੁਰੂ ਘਰ ਤਕਰੀਬਨ 2 ਮਿੰਟ ਤਾਂ ਹੋ ਗਏ ਆ ਵੀ ਜਿਹੜਾ ਬੰਦ ਹੀ ਆ। ਪ੍ਰਕਾਸ਼ ਨਾ ਤਾਂ ਹੁੰਦੇ ਨੇ ਮਹਾਰਾਜ, ਨਾ ਸੁਖਾਸਨ ਹੁੰਦੇ ਨੇ।
ਘੱਟਾ ਬਹੁਤ ਪਿਆ।
ਅੰਦਰ ਕੀ ਹਾਲਾਤ ਨੇ ਮਹਾਰਾਜ, ਤੁਸੀਂ ਆਪੇ ਹਿਸਾਬ ਲਾ ਲਓ ਵੀ 2 ਮਿੰਟ ਤੋਂ ਗੁਰੂ ਸਾਹਿਬ ਬੰਦ ਨੇ ਕਮਰੇ ਦੇ ਵਿੱਚ, ਸੁਖ ਪ੍ਰਕਾਸ਼ ਤਾਂ ਹੈ ਹੀ ਨਹੀਂ ਨਾ, ਹੁੰਦਾ ਹੀ ਨਹੀਂ ਪ੍ਰਕਾਸ਼ ਸਵੇਰੇ ਸ਼ਾਮ। ਹੁਣ ਅਸੀਂ ਜੰਦੇ ਤੋੜ ਕੇ ਅੰਦਰ ਆਏ ਆ ਤੇ ਜਿੰਦਰੇ ਤੋੜ ਕੇ ਅੰਦਰ ਜਦੋਂ ਗਏ ਆ ਤੇ ਮਹਾਰਾਜ ਜੀ ਸੁਖਾਸਨ ਤੇ ਬਿਰਾਜਮਾਨ ਨੇ, ਪ੍ਰਕਾਸ਼ ਨਹੀਂ ਹੈਗੇ।
ਸੁੱਖ ਆਸਣ
ਇਹ ਗੁਰੂ ਘਰ ਆ, ਗੁਰਦੁਆਰਾ ਵਾ, ਸਵੇਰੇ ਸ਼ਾਮ ਨਿਤਨੇਮ ਹੋਣਾ ਚਾਹੀਦਾ, ਮਹਾਰਾਜ ਪ੍ਰਕਾਸ਼ ਹੋਣੇ ਚਾਹੀਦੇ ਆ। ਆਪਾਂ ਗੱਲਾਂ ਕਰਦੇ ਆ ਬੇਅਦਬੀ ਦੀਆਂ ਵੀ ਉਹ ਸਰਸੇ ਵਾਲੇ ਦੇ ਚੇਲੇ ਨੇ ਬੇਅਦਬੀ ਕਰਤੀ, ਉਹ ਫਲਾਣੇ ਨੇ ਕਰਤੀ। ਆ ਸਾਡੇ ਵਾਲੇ ਘੱਟ ਨੇ, ਇਹ ਸਰਸੇ ਵਾਲੇ ਤੋਂ ਘੱਟ ਨੇ ਕਿਤੇ?
ਆ ਦਿਖਾ ਦਿਓ।
ਇਹ ਵੀ ਇਹ ਮੱਸੇ ਤੋਂ ਵੀ ਗਾਂਹ ਲੰਘੇ ਮੈਨੂੰ ਲੱਗਦਾ।
ਆ ਜਾ।
ਜਿੱਦਣ ਲਾਗੇ ਸੁਖਮਨੀ ਸਾਹਿਬ ਦਾ ਪਾਠ ਜਾਂ ਹੁੰਦਾ ਭਾਗ, ਉਦੋਂ ਜਾਂਦੀ ਮਹਾਰਾਜ ਸਵਾਰੀ।
ਤੇ
ਅੱਛਾ, ਜਦੋਂ ਕਿਤੇ ਸੁਖਮਨੀ ਸਾਹਿਬ ਕਿਤੇ ਬਾਬੇ ਨੇ ਕਰਨਾ ਹੋਵੇ ਆਂਢ ਗੁਆਂਢ 'ਚ, ਉਦੋਂ ਮਹਾਰਾਜ ਸਰੂਪ ਸਿਰਫ ਉਦੋਂ ਲੈ ਕੇ ਜਾਂਦਾ ਤੇ ਉਸ ਤੋਂ ਬਾਅਦ ਫੇਰ ਲਿਆ ਕੇ ਤੇ ਮਹਾਰਾਜ ਸੁਖਾਸਨ ਇੱਥੇ ਕਰ ਦਿੰਦਾ। ਆਹ ਗੁਰੂ ਘਰ ਦੱਸੋ, ਇਹ ਗੁਰੂ ਘਰ ਦੱਸੋ ਮੈਨੂੰ, ਗੁਰੂ ਘਰ ਆ? ਆਹ ਤੁਹਾਨੂੰ ਲੱਗਦਾ ਵੀ ਇਹ ਗੁਰਦੁਆਰਾ ਸਾਹਿਬ ਆ? ਆਹ ਪੋਥੀਆਂ ਸਾਹਿਬ ਦੇ ਹਾਲਾਤ ਵੇਖੋ ਤੁਸੀਂ, ਪੰਡ ਬੰਨ ਕੇ ਪੋਥੀਆਂ ਇੱਥੇ ਰਹਿਣ ਦਿੱਤੇ ਪੁੱਤ।
ਪੰਡ ਬੰਨ ਕੇ ਰੱਖੀਆਂ
ਆਹ ਪੋਥੀਆਂ ਸਾਹਿਬ ਪੰਡ ਬੰਨ ਕੇ ਰੱਖੀਆਂ ਕਿਉਂਕਿ ਆਉਂਦਾ ਹੀ ਨਹੀਂ ਕੋਈ ਨਹੀਂ ਇੱਥੇ ਗੁਰੂ ਘਰ। ਠੀਕ ਆ। ਆਹ ਸੱਚਖੰਡ ਆ ਬਣਾਇਆ ਜਿਹੜਾ, ਐਸ ਅਲਮਾਰੀ ਦੇ ਲੈਣ ਦੇ, ਐਸ ਅਲਮਾਰੀ ਦੇ ਵਿੱਚ ਮਹਾਰਾਜ ਜੀ ਜਿਹੜੇ ਨੇ ਉਹ ਇੱਥੇ ਇਹਨਾਂ ਨੇ ਬੰਦ ਕਰਕੇ ਰੱਖੇ ਹੋਏ ਨੇ। ਮੈਂ ਨਹੀਂ ਕਹੂੰਗਾ,
ਉੱਤੇ ਵੀ ਘੱਟਾ ਬੜਾ ਆ।
ਤੇ ਘੱਟਾ ਮਿੱਟੀ ਜਾਂ ਚੰਦੋਆ ਸਾਹਿਬ ਉੱਤੇ
ਹਾਂ, ਮੈਂ ਇਹ ਨਹੀਂ ਕਹਿੰਦਾ ਵੀ ਇਹ ਸੁਖਾਸਨ ਨੇ ਮਹਾਰਾਜ, ਇਹ ਮਹਾਰਾਜ ਇੱਥੇ ਬੰਦ ਕਰਕੇ ਰੱਖੇ ਹੋਏ ਨੇ।
ਕੈਦ ਕਰਕੇ
ਸਾਨੂੰ ਬੜੀਆਂ ਗੱਲਾਂ ਕਰਦੇ ਨੇ ਲੋਕ ਫੇਸਬੁੱਕਾਂ ਦੇ ਉੱਤੇ ਨਾ, ਬੜੇ ਕਮੈਂਟ ਕਰਦੇ ਆ ਘਰੇ ਬੈਠੇ ਹੀ ਵੀ ਤੁਸੀਂ ਐਂ ਕਰਦੇ ਹੋ, ਤੁਸੀਂ ਜੋਬ ਕਰਦੇ ਹੋ। ਆਹ ਜਿਹੜੇ ਸਾਰੇ ਤੁਰੇ ਫਿਰਦੇ ਆ, ਸਾਰੇ ਕਿਰਤੀ ਨੇ, ਕੋਈ ਇਹਨਾਂ 'ਚ ਵਿਹਲੜ ਨਹੀਂ ਹੈਗਾ ਵਿਚਾਰਾ, ਕੋਈ ਡੇਰੇਦਾਰ ਨਹੀਂ ਹੈਗਾ ਵੀ ਡੇਰੇ ਬਣਾ ਕੇ ਬੈਠੇ ਹੋਣਗੇ। ਪਰ ਜਦੋਂ ਪਤਾ ਲੱਗਦਾ ਨਾ ਵੀ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਆ, ਉਦੋਂ ਰਹਿ ਨਹੀਂ ਹੁੰਦਾ।
ਇੱਥੇ ਖਲੋਤਾ ਨਹੀਂ ਜਾਣ ਡਿਆ, ਕਿੰਨੀ ਗਰਮੀ।
ਇੱਥੇ ਖੜਿਆ ਨਹੀਂ ਜਾਂਦਾ, ਹੁਮਸ ਇੰਨੀ ਆ ਵੀ ਸਾਹ ਨਹੀਂ ਆਉਂਦਾ ਅੰਦਰ ਚੰਗੀ ਤਰ੍ਹਾਂ, ਠੀਕ ਆ। ਤੇ ਇਹ ਹਾਂ ਪੁੱਤ ਬਣਾਈ ਆ, ਇਹ ਸਾਰਾ ਇਹ ਸਿਸਟਮ ਆ ਬੰਦ ਆ, ਕੋਈ ਲਾਈਟ ਨਹੀਂ, ਕੋਈ ਪੱਖਾ ਨਹੀਂ ਚੱਲਦਾ, ਕੁਛ ਨਹੀਂ। ਤੇ ਜਿਹੜੇ ਪ੍ਰਬੰਧਕ ਨੇ ਇੱਥੋਂ ਦੇ, ਜਿਹੜੇ ਆਪਣੇ ਆਪ ਨੂੰ ਪ੍ਰਬੰਧਕ ਦਾ ਮੈਂ ਬਾਰ-ਬਾਰ ਤਾਂ ਕਿਉਂ ਗੱਲ ਕਹਿ ਰਿਹਾ ਕਿ ਜਿਹੜੇ ਲੋਕ ਆਪਣੇ ਆਪ ਨੂੰ ਇਹ ਮਾਲਕ ਘੋਸ਼ਿਤ ਕਰਦੇ ਨੇ ਇਸ ਗੁਰੂ ਘਰ ਦਾ ਵੀ ਅਸੀਂ ਮਾਲਕ ਆ, ਇਹ ਉਹਨਾਂ ਦੀਆਂ ਕਰਤੂਤਾਂ ਦੇ ਨਾਲ ਉਹਨਾਂ ਦੇ
ਹਾਂਜੀ,
ਸਵੇਰ ਤੋਂ ਡੀਕਣਾ
ਗ੍ਰੰਥੀ ਚਵਲ, ਕੀ ਨਾਂ ਦਾ ਗ੍ਰੰਥੀ ਦਾ ਪਤਾ ਕਿਸੇ ਨੂੰ? ਗ੍ਰੰਥੀ ਉਹਨੂੰ ਵੀ ਮਸ਼ਹੂਰ ਕਰੋ।
ਬਾਬਾ ਬਲ
ਆਇਆ ਹੀ ਨਹੀਂ, ਆਇਆ ਹੀ ਨਹੀਂ ਕਹਿੰਦੇ, ਉਹ ਆਇਆ ਹੀ ਨਹੀਂ।
ਉਹ ਸਿੰਘ ਸਵੇਰ ਦੇ ਉਹਨੂੰ ਫੋਨ ਕਰੀ ਜਾਂਦੇ ਨੇ, ਉਹ ਮੂਰਖ ਬਣਾਈਂਦਾ ਗਾੜੀਓਂ, ਆਏ ਨਹੀਂ ਚਾਬੀ ਲੈ ਕੇ। ਹੁਣ ਸਾਨੂੰ ਜੰਦੇ ਤੋੜਨੇ ਪਏ ਨੇ, ਦੱਸੋ ਕਿੱਥੇ ਜਾਈਏ?
ਇੱਕ ਮੀਂਹ ਹੋਰ ਪੈ ਜਾਂਦਾ, ਛੱਤ ਉੱਤੋਂ ਡਿੱਗ ਪੈਣੀ ਸੀ।
ਡਿੱਗਣ ਵਾਲੇ ਨੇ ਜੀ, ਉਹ ਬਾਲੇ ਡਿੱਗਣ ਵਾਲੇ ਨੇ।
ਉਹ ਵੇਖੋ, ਹਾਂ, ਸਾਧ ਸੰਗਤ ਜੀ, ਛੱਤ ਉੱਤੋਂ ਡਿੱਗ ਪੈਣੀ ਸੀ, ਮਹਾਰਾਜ ਦੀ ਘੋਰ ਬੇਅਦਬੀ ਕੀਤੀ।
ਹੁਣ ਆਹ ਗੁਰੂ ਘਰ ਬਿਲਕੁਲ ਬੰਦ ਆ, ਕੋਈ ਸ਼ਾਰਟ ਸਰਕਟ ਹੋ ਜੇ ਇੱਥੇ, ਕੋਈ ਗੱਲਬਾਤ ਹੋ ਜੇ, ਕੋਈ ਆ ਕੇ ਜੰਦਾ ਤੋੜ ਕੇ ਅੰਗ ਪਾੜ ਕੇ ਸੁੱਟਦੇ ਮਹਾਰਾਜ ਦੇ, ਕੌਣ ਜ਼ਿੰਮੇਵਾਰ?
ਆਹ ਬਾਲੇ ਗਲੇ ਪਏ ਨੇ,
ਇਹ ਲੌਕ ਹੀ ਰੱਖਿਆ ਹੈ ਨਾ, ਮਤਲਬ
ਲੋਕ ਆ ਜੀ, ਲੋਕ ਆ।
ਸਿੰਘ ਸਾਹਿਬ ਜੀ, 12-13 ਸਾਲ ਤੋਂ ਬੇਅਦਬੀ ਕਰਨ ਡਏ ਜੇ।
ਇੱਕ ਤਕਰੀਬਨ ਕਹਿੰਦੇ ਵੀ ਜਦੋਂ ਦਾ ਇਹ ਗੁਰੂ ਘਰ ਮਤਲਬ ਇਹਨਾਂ ਲੋਕਾਂ ਨੇ ਬਣਾਇਆ ਸਿਸਟਮ, ਇਹ ਉਦੋਂ ਦਾ ਉਹਨਾਂ ਦੇ ਪ੍ਰਬੰਧ 'ਚ ਆ, ਤੇ ਇਹ ਇਦਾਂ ਹੀ ਆ। ਇਹ ਪਤਾ ਨਹੀਂ ਕਿਉਂ ਲਾਗੇ ਜਾਗੇ ਪਤਾ ਨਹੀਂ ਲੱਗਾ ਕਿਸੇ ਨੂੰ ਜਾਂ ਸੰਗਤ ਨੂੰ ਨਹੀਂ ਪਤਾ ਲੱਗਾ।
ਤਾਲਾ, ਗੁਰੂ ਘਰ ਤਾਲਾ ਮਾਰਦੇ ਆ ਤੇ ਮਹਾਰਾਜ ਦਾ ਪ੍ਰਕਾਸ਼ ਅੰਦਰ
ਹਾਂ, ਜਿੰਦਾ ਵਜਾ ਹੋਇਆ ਜੀ। ਮਹਾਰਾਜ ਜੀ ਤਾਂ ਬੰਦ ਕਰੇ ਹੋਏ ਨੇ। ਮੈਂ ਕਹਾ
ਆ।
ਕੈਦ ਕਰਿਆ ਕੈਦ ਹੀ।
ਬਾਰ-ਬਾਰ ਮੈਨੂੰ ਇਹ ਲਫ਼ਜ਼ ਯੂਜ਼ ਕਰਨਾ ਪੈ ਰਿਹਾ ਵਾ, ਮਾਫੀ ਮੰਗਦਾ।
ਉਸ ਤਰ੍ਹਾਂ ਇਹਨਾਂ ਨੂੰ ਬੰਨ ਕੇ ਲਿਆ ਕੇ ਦੋ ਕਮਰੇ 2 ਘੰਟੇ ਜੇ ਕੱਢ ਜਾਣ ਤੇ ਮੈਂ ਉਹਨਾਂ ਨੂੰ ਮੰਨ ਜਾ। ਉਹਨਾਂ ਨੂੰ ਇੱਥੇ ਬੰਨ ਕੇ ਨਾ ਬਹਾਉਣਾ ਚਾਹੀਦਾ ਵਾ। ਜਿੰਨੀ ਗਰਮੀ ਦੇ ਵਿੱਚ ਮਹਾਰਾਜ ਦਾ ਸਰੂਪ ਇਹਨਾਂ ਨੇ ਇੱਥੇ ਰੱਖਿਆ ਵਾ।
ਭਾਈ ਸੁਖਾ ਸਿੰਘ ਆਮਲਾ ਦੱਸੋ ਮੈਨੂੰ।
ਬਹੁਤ ਮਾੜੇ ਹਾਲਾਤ ਆ। ਹੁਣ ਕੀ ਰੇ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ।
ਗੁਰੂ ਘਰ ਸੇਵਾ ਕਰਦੇ ਹੋ?
ਤੇ ਬਾਲਿਆਂ ਦਾ ਹਾਲ ਵਿਖਾਉਣਾ ਸੀ, ਉਹ ਵੀ ਬਾਲੇ ਚੋਣ ਦੇ ਨਾ ਜਿਹੜੇ ਆ ਸਾਰੇ ਬਾਲੇ ਉਹ ਵੀ ਡਿੱਗਣ ਵਾਲੇ ਆ।
ਹਾਂ ਹਾਂ, ਬੋਲ।
ਆਹ ਵੇਖੋ ਜਿਹੜੇ ਆ ਨਾ, ਮੈਂ ਅੰਦਰ ਤੁਹਾਨੂੰ ਵਿਖਾਉਣਾ ਵਾ, ਅੰਦਰ ਦਾ ਹਾਲ ਵੇਖੋ। ਹੋਰ ਇੱਕ ਦੋ ਵਾਰ ਮੀਂਹ ਪੈਂਦੇ ਤੇ ਆਹ ਛੱਤ ਵੀ ਡਿੱਗ ਪੈਣੀ ਸੀ। ਆਹ ਜਿਹੜੇ ਬਾਲੇ ਆ, ਉਹ ਵੀ ਇੱਟਾਂ ਜਿਹੜੀਆਂ ਥੱਲੇ ਨਿਉ ਗਈਆਂ ਵਾ।
ਹਾਂਜੀ,
ਮਤਲਬ ਕਿ ਇੰਨੇ ਚਿਰ ਤੋਂ ਗੁਰੂ ਸਾਹਿਬ ਨੂੰ ਕੈਦ ਕਰਿਆ ਹੋਇਆ ਤੇ ਇੱਕ ਦੋ ਮੀਂਹ ਪੈਂਦੇ ਤੇ ਉਸ ਤੋਂ ਬਾਅਦ ਸਾਰਾ ਕੁਝ ਖਤਮ ਹੋ ਜਾਣਾ ਸੀ।
ਤੇ ਗਰਮੀ ਵੇਲਾ
ਇੱਥੇ ਬੰਦੇ ਕੋਈ ਖਲੋਤਾ ਨਹੀਂ ਜਾਣ ਡਿਆ ਇੱਕ ਦੋ ਮਿੰਟ ਵੀ। ਤੇ ਇਹਨਾਂ ਜੇ ਮੰਨ ਲਓ ਇਹ ਜਿਹੜਾ ਬੰਦੇ ਨੇ ਇਹ ਕਰਿਆ ਕਾਰਾ ਕਰਿਆ ਵਾ ਨਾ, ਉਹਨੂੰ 2 ਘੰਟੇ ਇੱਥੇ ਬੰਨਣਾ ਚਾਹੀਦਾ ਤੇ ਉਹਦੀ ਅਕਲ ਟਿਕਾਣੇ ਆ ਜਾਣੀ ਆ।
ਤੇ ਨਾਲੇ ਬੰਦ ਹੀ ਇਹ ਕਰਤਾ ਕਿੰਨੇ ਚਿਰ,
ਬੰਦ ਹੀ ਆ। ਆਹ ਵੇਖੋ ਬਸਤਰ, ਇਹਨਾਂ ਦੇ ਹਾਲ ਬਸਤਰਾਂ ਦੇ। ਆਹ ਬਸਤਰ ਜੇ ਆ ਮਹਾਰਾਜ ਦੇ ਆ।
ਤੇ ਉੱਤੋਂ ਗਾੜੀਆਂ ਕਹਿਣ ਡਿਆ ਕਿ ਅਸੀਂ ਨਹੀਂ ਆਉਣਾ ਹਨਾ,
ਉਹ ਇਹ ਅੱਜ ਤੇ ਨਹੀਂ ਫੋਨ, ਸੰਗਤ ਜਿਹੜੀ ਆ ਫੋਨ ਕਰਦੀ, ਉਹ ਅੱਗੋਂ ਨਿਆਂ ਨਹੀਂ ਕੋਈ ਦਿੰਦੇ। ਜੇ ਅੱਜ ਫੋਨ ਕੀਤਾ ਸਵੇਰ ਦਾ, ਸਵੇਰ ਦੇ ਘੰਟੇ ਫੋਨ ਆ ਗਏ, ਕੱਲ ਹੁਣੇ ਆ ਗਏ, ਬਸ ਕਦੀ ਲੋਕ ਇਦਾਂ ਹੀ ਲੱਗਾ ਹੋਇਆ ਵਾ।
ਤੇ ਲੋਕ ਇਦਾਂ ਹੀ ਮਹਾਰਾਜ ਨੂੰ ਲੋ।
ਆਹ ਤਾਂ ਤੋੜ ਕੇ ਕੱਢਣੇ। ਵੇਖੋ ਮੀਂਹ ਦੇ ਜਿਹੜੇ ਬਾਰਿਸ਼ ਪਾਣੀ ਪੈਂਦਾ ਵਾ, ਉਹਦਾ ਹਾਲ ਦੇ ਨਾਲ ਸਾਰਾ ਗੰਦਾ ਹੋ ਗਿਆ ਵਾ।
ਹੁਣ ਕੀ ਇਹਨਾਂ ਦਾ ਭਲਾ ਹੋਊਗਾ ਕਿ ਲੋ
ਆਹ ਸਾਰਾ ਸਾਰਾ ਵੇਖੋ, ਆਹ ਹਾਲ ਵੇਖੋ, ਆਹ ਗੁਰਦੁਆਰੇ ਦਾ, ਆਹ ਕੁੰਡਿਆਂ ਦੇ ਹਾਲ।
ਤੇ।